ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਫਲਾਂ ਵਾਲੇ ਪੌਦਿਆਂ ਬਾਰੇ ਜਾਂ ਫਸਲਾਂ ਬਾਰੇ ਜਾਂ ਫੁੱਲਾਂ ਬਾਰੇ ਜਿਹੜੀਆਂ ਤੁਹਾਨੂੰ ਵੱਧ ਤੋਂ ਵੱਧ ਦੇਖਣ ਨੂੰ ਮਿਲ ਸਕਣ ਤੇ ਤੁਹਾਡੇ ਲਈ ਇਹ ਲਾਹੇਵੰਦ ਸਾਬਤ ਹੋ ਸਕਣ ਜੀ। ਹੁਣ ਅੱਜ ਜਿਹੜੀ ਆਪਾਂ ਗੱਲ ਕਰਾਂਗੇ ਉਹ ਅਮਰੂਦ ਦੇ ਬੂਟੇ ਬਾਰੇ ਗੱਲ ਕਰਾਂਗੇ ਜੀ। ਇਸ ਸਮੇਂ ਜਿਹੜਾ ਅਮਰੂਦ ਨੂੰ ਫੁੱਲ ਪੈਣ ਤੋਂ ਬਾਅਦ ਫਲ ਬਣਨਾ ਸ਼ੁਰੂ ਹੋ ਗਿਆ ਤੇ ਜਿਹੜੀ ਹੁਣ ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ ਆ ਰਹੀ ਆ ਉਹ ਇਹ ਆ ਕਿ ਜਿਹੜਾ ਇਹਦਾ ਹੁਣ ਫਲ ਝੜਦਾ ਗਾ ਅਮਰੂਦ ਦਾ ਤੇ ਕਾਫੀ ਸਾਰੇ ਫੁੱਲ ਝੜ ਜਾਂਦੇ ਜਾਂ ਫਲ ਝੜ ਜਾਂਦਾ ਗਾ, ਜਾਂ ਫਿਰ ਜਿਹੜੇ ਛੋਟੇ ਫਲ ਬਣੇ ਹੁੰਦੇ ਆ ਉਹ ਕਾਲੇ ਹੋ ਕੇ ਸੁੱਕਣੇ ਸ਼ੁਰੂ ਹੋ ਜਾਂਦੇ ਹੈਗੇ। ਇਹਨਾਂ ਸਾਰੀਆਂ ਚੀਜ਼ਾਂ ਦੀ ਰੋਕਥਾਮ ਲਈ ਆਪਾਂ ਕੀ ਕਰ ਸਕਦੇ ਹਾਂਗੇ, ਕੀ ਇਹਨਾਂ ਦੇ ਹੱਲ ਆ ਜੀ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਦੇ ਨਾਲ ਆਖਰ ਤੱਕ ਜ਼ਰੂਰ ਬਣੇ ਰਹੋ। ਤੇ ਕਿਸ ਤਰ੍ਹਾਂ ਆਪਾਂ ਇਹਦੇ ਸਿੰਚਾਈ ਵਗੈਰਾ ਦੇ ਨਾਲ ਇਹਦੇ ਫਲ ਦੇ ਉੱਤੇ ਅਸਰ ਪੈਂਦਾ ਗਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਵਿਚਾਰ ਕਰਾਂਗੇ ਜੀ। ਹੁਣ ਗੱਲ ਕਰ ਲਈਏ ਜਿਹੜਾ ਫੁੱਲ ਝੜਨ ਦੇ ਮੁੱਖ ਕਾਰਨ ਕੀ ਨੇਗੇ। ਫੁੱਲ ਝੜਨ ਦਾ ਮੁੱਖ ਕਾਰਨ ਇੱਕ ਤਾਂ ਜਿਹੜੀ ਬੂਟੇ ਦੀ ਖੁਰਾਕੀ ਤੱਤਾਂ ਦੀ ਪੂਰਤੀ ਨਾ ਹੋਣੀ, ਇੱਕ ਪਾਣੀ ਦੇ ਸਿੰਚਾਈ ਯਾਨੀ ਕਿ ਪਾਣੀ ਦੇ ਲਾਉਣ ਦਾ ਢੰਗ ਸਹੀ ਨਾ ਹੋਣਾ, ਤੇ ਇੱਕ ਜਿਹੜਾ ਵਾਹ ਵਹਾਈ ਵੇਲੇ ਬੂਟੇ ਦੇ ਤਣਿਆਂ ਨੂੰ ਨੁਕਸਾਨ ਪਹੁੰਚਣਾ। ਇਹ ਤਿੰਨ ਚਾਰ ਕਾਰਨ ਆ ਜਿਹੜੇ ਜਿਨ੍ਹਾਂ ਕਰਕੇ ਫਲ ਝੜਦਾ ਗਾ ਜੀ। ਜੇਕਰ ਤੁਹਾਡੇ ਕੋਲ ਵੀ ਅਮਰੂਦਾਂ ਦੇ ਬੂਟੇ ਲੱਗੇ ਤੇ ਫਲ ਝੜ ਰਿਹਾ ਹੈਗਾ ਤਾਂ ਇੱਕ ਗੱਲ ਨੋਟ ਕਰ ਲਿਓ ਜੀ, ਹੁਣ ਬਿਲਕੁਲ ਸਹੀ ਸਮਾਂ ਗਾ ਜਿਹੜਾ ਕਾਫੀ ਸਾਰੇ ਬੂਟਿਆਂ ਦੇ ਵਿੱਚ ਜਿਹੜੀ ਖਾਦ ਹੈਗੀ ਰੂੜੀ ਦੀ ਉਹ ਜਿਹੜੀ ਸਰਦੀਆਂ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਅਮਰੂਦ ਦੇ ਵਿੱਚ ਇਸ ਦੇ ਬਿਲਕੁਲ ਉਲਟ ਮਈ ਦੇ ਦੌਰਾਨ ਜਿਹੜੀ ਰੂੜੀ ਦੀ ਖਾਦ ਆਪਾਂ ਦੇਣੀ ਹੁੰਦੀ ਹੈ ਜੀ। ਜਿਹੜੀ ਆਪਾਂ ਵੀਹ ਤੋਂ ਪੱਚੀ ਕਿਲੋ ਜਿਹੜੀ ਲਗਭਗ ਵੀਹ ਤੋਂ ਪੱਚੀ ਕਿਲੋ ਜਿਹੜੀ ਤਿੰਨ ਸਾਲ ਦੇ ਬੂਟੇ ਨੂੰ ਆਪਾਂ ਰੂੜੀ ਦੀ ਖਾਦ ਗਲੀ ਸੜੀ ਪਾਉਣੀ ਆ, ਕੱਚੀ ਖਾਦ ਬਿਲਕੁਲ ਨਹੀਂ ਪਾਉਣੀ। ਇਹ ਬਿਲਕੁਲ ਸਹੀ ਸਮਾਂ ਗਾ, ਜੜ੍ਹਾਂ ਤੋਂ ਥੋੜ੍ਹੀ ਜਿਹੀ ਦੂਰ ਤੁਸੀਂ ਜਿਹੜੀ ਰੂੜੀ ਦੀ ਖਾਦ ਗੁੱਡ ਸਕਦੇ ਹੋ ਜਾਂ ਉੱਪਰ ਸਿੱਟ ਕੇ ਥੋੜ੍ਹੀ ਥੋੜ੍ਹੀ ਮਿੱਟੀ ਮੋੜ ਦਿਓ। ਜ਼ਿਆਦਾ ਗੁੱਡੋਗੇ ਤਾਂ ਉਹਦੇ ਨਾਲ ਜਿਹੜੇ ਤਣਿਆਂ ਨੂੰ ਨੁਕਸਾਨ ਪਹੁੰਚਦਾ ਜੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਹੋ ਤਾਂ ਉਹਦੇ ਵਿੱਚ ਜਿਹੜੀ ਤੁਸੀਂ ਡੇਢ ਤੋਂ ਦੋ ਸੌ ਗ੍ਰਾਮ ਜਿਹੜੀ ਯੂਰੀਆ ਤਿੰਨ ਸਾਲ ਦੇ ਬੂਟੇ, ਇੱਕ ਤੋਂ ਤਿੰਨ ਸਾਲ ਦੇ ਬੂਟੇ ਦੀ ਉਮਰ ਦੇ ਜਿਹੜੇ ਬੂਟੇ ਆ ਉਹਨਾਂ ਨੂੰ ਡੇਢ ਤੋਂ ਦੋ ਸੌ ਗ੍ਰਾਮ ਯੂਰੀਆ ਦੇ ਸਕਦੇ ਹੋਗੇ। ਜਿਹੜੀ ਅੱਧੇ ਕਿਲੋ ਤੋਂ ਲੈ ਕੇ ਡੇਢ ਕਿਲੋ ਤੱਕ ਸਿੰਗਲ ਸੁਪਰ ਫਾਸਫੇਟ ਜਿਹੜੀ ਕਿ ਐਸ ਐਸ ਪੀ ਹੁੰਦੀ ਹੈਗੀ ਉਹ ਪਾ ਸਕਦੇ ਹੋ, ਤੇ ਸੌ ਗ੍ਰਾਮ ਤੋਂ ਲੈ ਕੇ ਜਿਹੜੀ ਚਾਰ ਸੌ ਗ੍ਰਾਮ ਤੱਕ ਜਿਹੜੀ ਮਿਊਰੇਟ ਆਫ ਪੋਟਾਸ਼ ਯਾਨੀ ਕਿ ਪੋਟਾਸ਼ ਇਹਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਇਹਨਾਂ ਚੀਜ਼ਾਂ ਦੇ ਨਾਲ ਬੂਟੇ ਦੇ ਖੁਰਾਕੀ ਤੱਤਾਂ ਦੀ ਪੂਰਤੀ ਹੁੰਦੀ ਹੈਗੀ। ਇਹਨਾਂ ਚੀਜ਼ਾਂ ਨੂੰ ਨੋਟ ਜ਼ਰੂਰ ਕਰ ਲਿਆ ਕਰੋ ਤੇ ਤੁਹਾਨੂੰ ਇਹਨਾਂ ਚੀਜ਼ਾਂ ਨਾਲ ਕਾਫੀ ਸਾਰਾ ਜਿਹੜਾ ਫਲ ਡਿੱਗਣ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਸਕਦਾ ਜੀ। ਜੇਕਰ ਤੁਹਾਡੇ ਬੂਟੇ ਦੇ ਵਿੱਚ ਫਲ ਕਾਲਾ ਹੋ ਕੇ ਡਿੱਗਦਾ ਤਾਂ ਇਹਦਾ ਮਤਲਬ ਹੈਗਾ ਕਿ ਜਿਹੜੀ ਜ਼ਿੰਕ ਦੀ ਡੈਫੀਸ਼ੀਐਂਸੀ ਹੈ ਬੂਟੇ ਨੂੰ। ਜ਼ਿੰਕ ਦੀ ਡੈਫੀਸ਼ੀਐਂਸੀ ਪੂਰੀ ਕਰਨ ਖਾਤਰ ਤੁਸੀਂ ਇੱਕ ਕਿਲੋ ਜ਼ਿੰਕ ਸਲਫੇਟ ਤੇ ਉਹਦੇ 'ਚ ਅੱਧਾ ਕਿਲੋ ਜਿਹੜਾ ਬੁਝ ਅਣਬੁਝਿਆ ਚੂਨਾ ਉਹ ਪਾ ਕੇ ਭਿਉਂ ਕੇ ਸੌ ਲੀਟਰ ਪਾਣੀ ਦੇ ਵਿੱਚ ਰੱਖ ਕੇ ਉਹਦੀਆਂ ਦੋ ਤੋਂ ਤਿੰਨ ਸਪਰੇਹਾਂ ਜਿਹੜੀਆਂ ਪੰਦਰਾਂ ਪੰਦਰਾਂ ਦਿਨਾਂ ਦੇ ਵਕਫੇ ਦੇ ਨਾਲ ਕਰਨੀਆਂ ਨੇ। ਉਹਦੇ ਨਾਲ ਜ਼ਿੰਕ ਦੀ ਪੂਰਤੀ ਹੋ ਜੂਗੀ ਤੇ ਫਲ ਕਾਲੇ ਹੋ ਕੇ ਡਿੱਗਣੇ ਬੰਦ ਹੋ ਜਾਣਗੇ ਜੀ। ਤੇ ਬਾਕੀ ਜਿਹੜੀ ਸਿੰਚਾਈ ਦਾ ਬਹੁਤ ਖਾਸ ਧਿਆਨ ਰੱਖਣਾ ਹੁੰਦਾ ਗਾ, ਜਿਹੜਾ ਬੂਟੇ ਜਦੋਂ ਫੁੱਲਾਂ ਦੀ ਅਵਸਥਾ ਤੇ ਹੁੰਦੇ ਆ ਜਾਂ ਛੋਟਾ ਫਲ ਹੁੰਦਾ ਗਾ ਤਾਂ ਇਹਨਾਂ ਨੂੰ ਜ਼ਿਆਦਾ ਭਰਮੀ ਸਿੰਚਾਈ, ਜ਼ਿਆਦਾ ਭਰਮਾ ਪਾਣੀ ਆਪਾਂ ਨਹੀਂ ਦੇਣਾ ਜੀ। ਭਰਮਾ ਪਾਣੀ ਦੇਣ ਦੇ ਨਾਲ ਜਿਹੜੇ ਫੁੱਲ ਕਿਰਦੇ ਨੇ, ਫਲ ਕਿਰਨਾ ਸ਼ੁਰੂ ਹੋ ਜਾਂਦਾ ਗਾ। ਪਾਣੀ ਇੱਕ ਅਹਿਮ ਰੋਲ ਨਿਭਾਉਂਦਾ ਗਾ, ਇਸ ਚੀਜ਼ ਨੂੰ ਤੁਸੀਂ ਖਾਸ ਧਿਆਨ ਰੱਖਣਾ ਗਾ। ਬਾਕੀ ਜੇਕਰ ਤੁਹਾਡੇ ਕੋਲ ਕੋਈ ਪੁਰਾਣੇ ਬੂਟੇ ਨੇਗੇ ਜਿਹੜੇ ਕਿ ਫਲ ਦੇਣਾ ਬੰਦ ਕਰ ਗਏ ਜੀ, ਉਹਨਾਂ ਨੂੰ ਤੁਸੀਂ ਮਾਰਚ ਦੇ ਸਮੇਂ ਜਿਹੜਾ ਧਰਤੀ ਤੋਂ ਡੇਢ ਕੁ ਮੀਟਰ ਦੀ ਉਚਾਈ ਤੋਂ ਲੈ ਕੇ ਪੂਰੀ ਤਰ੍ਹਾਂ ਕੱਟ ਸਕਦੇ ਹੋਗੇ। ਪੂਰੀ ਤਰ੍ਹਾਂ ਕੱਟਣ ਦੇ ਨਾਲ ਉਹ ਬੂਟੇ ਦੁਬਾਰਾ ਫੋਟ ਲੈਣਗੇ ਤੇ ਅਗਸਤ ਦੇ ਸਮੇਂ ਆ ਕੇ ਅੱਧੀਆਂ ਟਾਹਣੀਆਂ ਕੱਟ ਕੇ ਉਹਦੀ ਸਟਰਕਚਰ ਬਣਾ ਕੇ ਤੇ ਤਿੰਨ ਕੁ ਸਾਲਾਂ ਦੇ ਵਿੱਚ ਬੂਟਾ ਦੁਬਾਰੇ ਨਵੇਂ ਦੇ ਵਾਂਗੂ ਫਲ ਦੇਣ ਲੱਗ ਜਾਂਦਾ। ਇਹ ਤੁਸੀਂ ਤਰਕੀਬ ਕਰ ਸਕਦੇ ਹੋ ਜੀ। ਖਾਦਾਂ ਤੁਸੀਂ ਉਸੇ ਤਰੀਕੇ ਨਾਲ ਉਸ ਬੂਟੇ ਨੂੰ ਉਹਨਾਂ ਉਹਨਾਂ ਸਮਿਆਂ ਤੇ, ਯਾਨੀ ਕਿ ਮਈ ਦੇ ਵਿੱਚ ਰੂੜੀ ਦੀ ਖਾਦ ਤੇ ਜਿਹੜੀ ਆਪਣੇ ਆਪਣੀਆਂ ਰਸਾਇਣਿਕ ਖਾਦਾਂ ਨੇਗੀਆਂ, ਉਹਨਾਂ ਨੂੰ ਜਿਹੜਾ ਤੁਸੀਂ ਅੱਧੀ ਕੁ ਯੂਰੀਆ ਜੂਨ ਦੇ ਵਿੱਚ ਦੇਣੀ ਆ ਤੇ ਬਾਕੀ ਜਿਹੜੀ ਅਗਸਤ ਦਾ ਸਤੰਬਰ ਸਤੰਬਰ ਦੇ ਮਹੀਨੇ ਜਿਹੜੀ ਅੱਧੀ ਯੂਰੀਆ ਦੇ ਦੇਣੀ ਹੈ ਜੀ। ਤੇ ਜੇਕਰ ਤੁਹਾਡਾ ਕੋਈ ਸਵਾਲ ਆ, ਤੁਸੀਂ ਪੁੱਛ ਸਕਦੇ ਹੋਗੇ ਕਮੈਂਟਸ ਦੇ ਵਿੱਚ, ਸਾਨੂੰ ਸੰਪਰਕ ਵੀ ਕਰ ਸਕਦੇ ਹੋ। ਅਸੀਂ ਆਪਣੇ ਵੱਲੋਂ ਜਿਹੜੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਅਮਰੂਦਾਂ ਦੀ ਝੜਨ ਦੀ ਸਮੱਸਿਆ ਦਾ ਹੱਲ ਤੁਹਾਡੇ ਤੱਕ ਲੈ ਕੇ ਆਈਏ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਧੰਨਵਾਦ ਜੀ। ਸਾਡੇ ਨਾਲ ਜੁੜੇ ਰਹੋ, ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।